ਜਾ ਰਹੀਆਂ। ਹੁਣ ਦੇਖਾਂਗੇ ਕਿਹੜੇ ਮੱਲ ਨੇ ਕੋਸ਼ਿਸ਼ ਕਰਨੀ ਹੈ। ਫਰੰਦੀਪੁਰੀਆ ਗੋਪੀ ਹੋ ਗਿਆ ਮੂਹਰੇ, ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲਾ ਕਹਿੰਦਾ ਤਿੰਨ ਜੱਫੇ ਤੇ 5000 ਰਣਜੀਤ ਗਿੱਲ, ਗਿੱਲ ਟਰੱਕਿੰਗ ਵਾਲੇ ਵੱਲੋਂ ਲੱਗਾ।
ਧੰਨਵਾਦ।
ਦਬੁਰਜੀ ਵਾਲੇ ਦੀਪ ਦੀ ਰੇਡ। ਏ ਬੱਲੇ ਬੱਲੇ, ਕਬੱਡੀ ਕਬੱਡੀ ਕਬੱਡੀ, ਖੋਸਿਆਂ ਵਾਲਾ ਰਾਜੂ, ਰਾਜੂ ਖੋਸੇ ਕੋਗਲੇ ਵਾਲਾ, ਕਿਆ ਬਾਤ ਹੈ।
ਮੇਲਾ ਮੇਲਾ ਪਤੰਦਰਾ ਨੱਚ ਉੱਠਿਆ, ਉਹ ਮੇਲਾ ਨੱਚ ਉੱਠਿਆ, ਮੇਲਾ ਨੱਚ ਉੱਠਿਆ।
ਦੀਪ ਦੁਬੁਰਜੀ ਵਾਲਾ, ਬੱਲੇ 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 ਬੱਲੇ, ਕਬੱਡੀ ਕਬੱਡੀ, ਕਿਆ ਬਾਤ ਹੈ ਵੀ ਨੌਜਵਾਨ।
ਓ ਸਵਾਦ ਵੱਖਰਾ ਮੇਰੇ ਮਿੱਤਰੋ। ਆਓ ਘੁਮਾ ਦੇ ਕੈਮਰੇ, ਮੇਲਾ ਬਣ ਜਾਣਾ ਮਿੱਤਰੋ। ਇੱਕ ਮਾ ਹੋ ਤਕੜਾ ਟੱਕਲਾ ਕਰਾ ਦੇ ਧੰਨ ਧੰਨ, ਪਰ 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 ਸਦਕੇ ਬੱਲੇ
ਹਾਂ ਏ ਬੱਲੇ ਬੱਲੇ, ਦਦਰਾਏ ਸਾਹਿਬ ਵਾਲਾ, ਮਾੜੀ ਵਾਲਾ, ਹੋ ਮਾੜੀ ਵਾਲਾ, ਬੱਲੇ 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 ਬੱਲੇ, ਦੀਪ ਇਹ ਅੰਬਰਸਰੀਆ ਇੱਥੇ ਰੱਖ।
ਪਾਓ ਦੀਪ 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 ਪਾਓ। ਆ ਦੀਪ ਹੈ, ਆ ਦੀਪ ਹੈ, ਆ ਦੀਪ ਹੈ।
ਢੋਲਣੀਆਂ ਕਹਿੰਦੇ ਢਿੱਲੋਂ ਚੇਸੀਬ ਸੰਧੂ ਇੰਗਲੈਂਡ, ਬੱਲੂ ਬਾਠ ਹੁਣੀ 5000 ਦੇ, ਪਰ ਸਾਹਮਣੇ ਏ ਬੱਲੇ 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 ਬੱਲੇ, ਕਿ ਦੁਨੀਆ ਦੇ ਸ਼ੇਰ ਹੈ। ਦਬੁਰਜੀ ਵਾਲਾ ਆ ਗਿਆ ਤੇ ਕੌਣ? ਏ ਗੋਪੀ, ਗੋਪੀ ਤੇ ਦੀਪ, ਟੱਕਰ ਸਿਰੇ ਦੀ, ਬੱਬਰ ਸ਼ੇਰਾਂ ਦੀ।
ਦੀਪ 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 ਦੀਪ।
ਏ ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ, ਹਰ ਜੋ ਪਾਸੇ ਬਾਬਾ ਜੀ ਕਰ ਲੋ ਬਚਾ। ਏ ਕਬੱਡੀ ਕਬੱਡੀ ਕਬੱਡੀ, ਸ਼ੇਰ ਪਿੜਦੇ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਨਾਲ।
ਪਿਆਰ ਨਾਲ, ਪਿਆਰ ਨਾਲ ਭਲਵਾਨ ਜੀ, ਪਿਆਰ ਨਾਲ।
ਦੋਵੇਂ ਸੀਨੀਅਰ ਖਿਡਾਰੀ ਉਹ ਮਾਂ ਖੇਡ ਕਬੱਡੀ ਦੇ,
ਮੇਰੇ ਭਰਾਓ ਤੁਸੀਂ ਪਿਆਰ ਨਾਲ, ਪਿਆਰ ਨਾਲ ਮੇਰੇ ਵੀਰ, ਪਿਆਰ ਨਾਲ, ਥੋੜਾ ਪਿਆਰ ਨਾਲ।
ਦੋਵੇਂ ਸੀਨੀਅਰ। ਆ ਹੈ ਪਿਆਰ, ਇੱਕ ਵਾਰ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ, ਇਹ ਆ ਪਿਆਰ ਮਾਂ ਖੇਡ ਕਬੱਡੀ ਦਾ।
ਇਹ ਪਿਆਰ ਹੈ ਬਈ, ਇਹ ਮੇਰੇ ਭਰਾ ਬਣ ਕੇ ਇਹ
ਗਿੱਲ ਵੱਲੋਂ 2000 ਦੀ ਰੇਡ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਦੀਪ, ਦੀਪ ਤੇ ਰਾਜੂ, ਦੀਪ ਤੇ ਰਾਜੂ, ਮਾਲਵਾ ਤੇ ਮਾਝਾ, ਮਾਲਵਾ ਤੇ ਮਾਝਾ, ਅੱਜ ਮਨਾਵੇਂ ਦੇ ਵਿੱਚ ਭਿੜਦਾ ਤੇ ਪੁਆਇੰਟ ਦੀਪ ਦਾ। ਇੱਥੇ ਰੱਖ।
ਲਓ ਦੀਪ
ਢਿੱਲੋਂ ਢੋਲਣ ਜੀ ਆਏ ਹੈ, 2000 ਰਣਜੀਤ ਗਿੱਲ ਵੱਲੋਂ ਲੱਗਿਆ ਕਬੱਡੀ ਦੇ।
ਪਿਆਰ ਸਾਹਮਣੇ।
ਸਾਹਮਣੇ ਦੇਖਾਂਗੇ ਪੈਂਦੀ ਰੇਡ, ਪਰ ਸਾਹਮਣੇ ਇਸ ਵੇਲੇ ਨੰਬਰ ਫਤਾਹਪੁਰੀ।